ਬੋਲੀਏ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ।
Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਬਹੁਤ ਹੀ ਵੱਡਾ ਤੋਹਫਾ ਤੁਹਾਡੇ ਵਾਸਤੇ, ਪ੍ਰਿੰਟਡ ਸੂਟ ਕਰੇਪ ਦੇ ਨਾਲ ਪਲੇਨ ਸਲਵਾਰਾਂ ਨੇ ਔਰ ਨਾਲ ਸਰੋਸਕੀ ਦਾ ਵਰਕ ਹੋਇਆ ਵਾ, ਨਾਲ ਪ੍ਰਿੰਟਡ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ। ਦੁਪੱਟਾ ਖੋਲ੍ਹ ਕੇ ਦਿਖਾ ਦਿਓ ਮੇਰੀ ਭੈਣਾਂ ਨੂੰ। ਬਹੁਤ ਡਿਮਾਂਡ ਆ ਰਹੀ ਸੀ ਕਿ ਪ੍ਰਿੰਟਡ ਸੂਟ ਹੋਵੇ, ਪਲੇਨ ਸਲਵਾਰ ਹੋਵੇ, ਮੈਚਿੰਗ ਦੇ ਵਿੱਚ ਸੂਟ ਹੈ, ਨਾਲ ਪ੍ਰਿੰਟਡ ਦੁਪੱਟਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ। ਕਲਰ ਦਿਖਾ ਦਿਓ, ਇਹਦੇ ਕਲਰ ਚਾਰ ਹੋਣਗੇ। ਇਹਦਾ ਰੇਟ ਬਾਜ਼ਾਰ ਦੇ ਵਿੱਚ 1200, 1500 ਐਦਾਂ ਹੈ। ਐਦਾਂ ਹੀ ਰੱਖੀ ਜਾਓ ਬਸ, ਉੱਪਰ ਸਿੱਟੀ ਜਾਓ ਤਾਂ ਕਿ ਫਟਾਫਟ ਵੀਡੀਓ ਲੰਬੀ ਨਾ ਹੋ ਸਕੇ। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਪਹੁੰਚੋ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨਾ ਸਸਤਾ ਰੇਟ ਕੱਢਤਾ AK ਵਾਲੇ ਨੇ। ਬਾਜ਼ਾਰ 'ਚ ਵਿਕ ਰਿਹਾ 1200, ਬਾਜ਼ਾਰ 'ਚ ਵਿਕ ਰਿਹਾ 1500। ਲੇਟੈਸਟ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਆ ਲਓ।
ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ।
ਡਿਜ਼ਾਈਨਰ ਪੀਸ, ਲੇਟੈਸਟ ਚੀਜ਼।
ਸਾਰੇ।
ਬਹੁਤ ਹੀ ਲੇਟੈਸਟ ਡਿਜ਼ਾਈਨ ਹੈ, ਬਹੁਤ ਹੀ ਪੁਰਾਣੀ ਹੱਟੀ AK collection, main ਬਾਜ਼ਾਰ ਕੁਰਾਲੀ। ਜਲਦੀ ਜਲਦੀ ਵਿਜ਼ਿਟ ਕਰੋ। ਨਾਲ ਪ੍ਰਿੰਟਡ ਦੁਪੱਟਾ, ਪਲੇਨ ਸਲਵਾਰ ਹੈ। ਕਲਰ ਰੱਖ ਦਿਓ ਜੀ ਨਾਲ ਦੀ ਨਾਲ ਫਟਾਫਟ ਫਟਾਫਟ, ਜਲਦੀ ਜਲਦੀ, ਵੀਡੀਓ ਲੰਬੀ ਨਾ ਹੋਵੇ ਤਾਂ ਕਿ ਭੈਣਾਂ ਨੂੰ ਦੇਖਣ 'ਚ ਈਜ਼ੀ ਰਹੇ। ਨਾਲ ਜਿਹੜੀ ਵੀ ਭੈਣ ਨੂੰ ਸੂਟ ਪਸੰਦ ਹੈ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚੀ ਜਾਇਓ ਤਾਂ ਕਿ ਕਿਸੇ ਵੀ ਭੈਣ ਨੂੰ ਪਸੰਦ ਕਰਨ ਦੇ ਵਿੱਚ ਔਖਾ ਨਾ ਹੋਵੇ। ਮਾਲ ਬਹੁਤ ਹੀ ਲਿਮਟਿਡ ਆ, ਜਲਦੀ ਜਲਦੀ ਪਸੰਦ ਕਰੋ। ਔਰ ਰੇਟ ਦੇ ਵਿੱਚ ਕੋਈ ਬਾਰਗੇਨਿੰਗ ਨਹੀਂ ਹੋਏਗੀ, ਰੇਟ ਫਿਕਸ ਰਹੇਗਾ ਜਿਹੜਾ ਵੀਡੀਓ ਦੇ ਵਿੱਚ ਪਾਇਆ ਗਿਆ ਹੈ। ਲੇਟੈਸਟ ਡਿਜ਼ਾਈਨਿੰਗ ਹੈ ਇਹ, ਲੇਟੈਸਟ ਆਰਟੀਕਲ ਹੈ, ਪਿਓਰ ਕਰੇਪ ਦਾ ਕੱਪੜਾ ਹੈ ਜੀ, ਨਾਲ ਪਲੇਨ ਬਾਟਮ ਹੈ ਕਰੇਪ ਦੀ ਹੋਈ, ਨਾਲ ਪ੍ਰਿੰਟਡ ਦੁਪੱਟੇ ਹੈ। ਗਰਲਿਸ਼ ਲੁੱਕ ਮਾਲ ਹੈ, ਬਹੁਤ ਹੀ ਸੋਹਣਾ ਬੁਟੀਕਾਂ ਵਾਲਾ ਮਾਲ ਹੈ। ਜਲਦੀ ਤੋਂ ਜਲਦੀ ਪਹੁੰਚੋ AK collection, main ਬਾਜ਼ਾਰ ਕੁਰਾਲੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤਾਂ ਕਿ ਹਰ ਇੱਕ ਵੀਰ ਭੈਣ ਨੂੰ ਪਤਾ ਚੱਲ ਸਕੇ ਕਿੱਦਾਂ ਦੀ ਵੈਰਾਈਟੀ ਹੈ, ਕਿਆ ਚੀਜ਼ ਹੈ। ਆ ਲਓ, ਆਹ ਦੇਖੋ ਜੀ, ਬਹੁਤ ਹੀ ਸੋਹਣਾ ਫਲਾਵਰ ਪ੍ਰਿੰਟ ਹੈ, ਬਹੁਤ ਹੀ ਸੋਹਣਾ ਡਿਜ਼ਾਈਨ, ਬਹੁਤ ਹੀ ਲੇਟੈਸਟ ਆਰਟੀਕਲ ਹੈ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਪਲੇਨ ਸਲਵਾਰ ਹੈ, ਨਾਲ ਪ੍ਰਿੰਟਡ ਦੁਪੱਟਾ ਹੈ ਜੀ। ਕਲਰ ਰੱਖੀ ਜਾਓ ਨਾਲ ਦੀ ਨਾਲ, ਇਦਾਂ ਹੀ ਲਿਫਾਫੇ 'ਚ ਰੱਖ ਦਿਓ ਕਲਰ, ਕੋਈ ਚੱਕਰ ਨਹੀਂ ਹੈਗਾ, ਬਸ ਸਾਈਡ 'ਤੇ ਅਲੱਗ-ਅਲੱਗ ਰੱਖੀ ਜਾਓ।
ਸੋਨਾ ਹੈ ਤਾਂ ਆਪੇ ਚਮਕਦਾ।
ਹਾਂ, ਇਹ ਤਾਂ ਪਿਓਰ ਗੋਲਡ ਹੈ ਜੀ, ਆਪੇ ਚਮਕ ਰਿਹਾ ਹੈ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਜਲਦੀ ਜਲਦੀ ਪਹੁੰਚੋ ਪ੍ਰਿੰਟਡ ਸੂਟ ਲੈਣ ਲਈ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹਦਾ ਕੋਈ ਕਹਿੰਦਾ 1200, ਕੋਈ ਕਹਿੰਦਾ 1500, ਪਰ AK collection ਦੇ ਉੱਤੇ ਸਿਰਫ 499 ਰੁਪਏ ਚ ਲੱਗ ਚੁੱਕੀ ਹੈ ਸੇਲ। ਆ ਲਓ, ਸਿਰੋਸਕੀ ਦਾ ਵਰਕ ਹੋਇਆ ਵਾ ਉੱਪਰ, ਪਿਓਰ ਕਰੇਪ ਦੇ ਵਿੱਚ ਸੂਟ ਹੈ ਇਹ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ।
ਕੋਈ 1400 ਨਹੀਂ, ਕੋਈ 1500 ਨਹੀਂ, ਸਿਰਫ 499, 499। ਜਿਹੜੀ ਵੀ ਭੈਣ ਨੂੰ ਸੂਟ ਪਸੰਦ ਆ ਰਿਹਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਕੇ ਆਨਲਾਈਨ ਵੀ ਆਰਡਰ ਹੋ ਜਾਏਗਾ। ਵਿਜ਼ਿਟ ਕਰਨਾ, ਵਿਜ਼ਿਟ ਆ ਕੇ ਵੀ ਲੈ ਜਾਓ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਲਿਜਾਈ ਜਾਓ। AK collection, main ਬਾਜ਼ਾਰ ਕੁਰਾਲੀ, ਬਹੁਤ ਹੀ ਭਾਰੀ ਸੇਲ ਲੱਗ ਚੁੱਕੀ ਹੈ, ਸਿਰਫ 499, 499। ਕੋਈ ਕਹਿੰਦਾ 1200, ਕੋਈ ਕਹਿੰਦਾ 1500, ਕੋਈ ਕਹਿੰਦਾ 700, ਕੋਈ 800। 499, 499, 499। ਪ੍ਰਿੰਟਡ ਸ਼ਰਟਾਂ ਹੈ, ਪਲੇਨ ਬੋਟਮਾਂ ਹੈ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ, ਲੇਟੈਸਟ ਚੀਜ਼ਾਂ ਹੈ ਜੀ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਆ ਲਓ, ਕਲਰ ਚੈੱਕ ਕਰ ਲਓ, ਸਾਰੇ ਇੰਗਲਿਸ਼ ਕਲਰ ਨੇ, ਲੇਟੈਸਟ ਡਿਜ਼ਾਈਨ ਨੇ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਹਰੇਕ ਸੂਟ ਦੇ ਵਿੱਚ ਚਾਰ ਚਾਰ ਡਿਜ਼ਾਈਨ ਨੇ, ਚਾਰ ਚਾਰ ਕਲਰ ਨੇ। ਆ ਲਓ ਜੀ, ਪ੍ਰਿੰਟਡ ਸ਼ਰਟ ਬੜੇ ਫਲਾਵਰ ਵਾਲੀ, ਮੇਰੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਬੜੇ ਫਲਾਵਰ ਵਾਲਾ ਸੂਟ ਚਾਹੀਦਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਪਲੇਨ ਬੋਟਮ ਹੈ, ਪ੍ਰਿੰਟਡ ਦੁਪੱਟਾ ਹੈ, ਸਿਰਫ 499, 499। ਕਲਰ ਪਿੱਛੇ ਹੀ ਰੱਖ ਦਿਓ ਇਦਾਂ ਹੀ ਚਾਰੇ, ਤਾਂ ਕਿ ਕਸਟਮਰ ਨੂੰ ਪਤਾ ਲੱਗ ਸਕੇ ਕਲਰ। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਪਹੁੰਚੋ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਕੋਈ 1200 ਨਹੀਂ, ਕੋਈ 1300 ਨਹੀਂ, ਸਿਰਫ 499 ਰੁਪਏ ਚ ਸੂਟ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ। ਕਰੇਪ ਦਾ ਸੂਟ ਹੈ, ਕਰੇਪ ਦੀ ਸ਼ਰਟ ਹੈ, ਕਰੇਪ ਦੀ ਸਲਵਾਰ ਹੈ, ਦੁਪੱਟਾ ਪ੍ਰਿੰਟਡ ਰਹੇਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਲੇਟੈਸਟ ਮਾਲ ਹੈ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਕੋਈ 1200 ਨਹੀਂ, ਕੋਈ 1500 ਨਹੀਂ, ਸਿਰਫ 499, 499, 499।
ਕਲਰ ਚਾਰਟ ਚੈੱਕ ਕਰੋ।
ਆ ਲਓ ਜੀ, ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਲੇਟੈਸਟ ਡਿਜ਼ਾਈਨ ਮੇਰੀਆਂ ਭੈਣਾਂ ਵਾਸਤੇ ਲੈ ਕੇ ਹਾਜ਼ਰ ਨੇ। ਬਹੁਤ ਹੀ ਪਿਆਰੀ ਬਾਟਮ ਦੇ ਨਾਲ ਬਹੁਤ ਹੀ ਪ੍ਰਿੰਟਡ ਦੁਪੱਟਾ, ਬਹੁਤ ਹੀ ਸੋਹਣਾ ਡਿਜ਼ਾਈਨ। ਕਲਰ ਰੱਖ ਦਿਓ, ਉੱਪਰੇ ਵਿਛਾ ਦਿਆ ਕਰੋ ਨਾਲ ਦੀ ਨਾਲ ਕਲਰ। ਕਲਰ ਰੱਖੀ ਜਾਓ, ਰੱਖੀ ਜਾਓ ਫਟਾਫਟ। ਲੇਟੈਸਟ ਡਿਜ਼ਾਈਨਿੰਗ ਆ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ। 499, ਓਨਲੀ 499। ਆ ਲਓ ਜੀ, ਪ੍ਰਿੰਟਡ ਸ਼ਰਟ ਨਾਲ ਪਲੇਨ ਬਾਟਮ ਨਾਲ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਹਾਜ਼ਰ ਨੇ।
English piece.
English piece, latest design. ਕੋਈ 1500 ਨਹੀਂ, ਕੋਈ 1400 ਨਹੀਂ, ਸਿਰਫ 499, 499, 499। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ, 499।
499 ਦਾ ਸੂਟ।
ਕੋਈ 1200 ਨਹੀਂ, ਕੋਈ 800 ਨਹੀਂ, ਸਿਰਫ 499, 499।
ਜੀ ਮਾਲ ਆਇਆ ਜੀ।
ਬਹੁਤ ਹੀ ਪਿਆਰਾ ਮਾਲ ਹੈ, ਬਹੁਤ ਹੀ ਸਾਫ ਸੁਥਰਾ ਕੰਮ ਹੋਇਆ ਹੋਇਆ ਹੈ। ਕੋਈ ਸ਼ਿਕਾਇਤ ਨਹੀਂ, ਕੋਈ ਉਲਾਂਭਾ ਨਹੀਂ, ਕੱਪੜਾ ਬਹੁਤ ਹੀ ਸੁਪੀਰੀਅਰ ਕੁਆਲਿਟੀ ਹੈ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਲੈ ਕੇ ਹਾਜ਼ਰ ਨੇ AK collection ਵਾਲੇ, ਮੇਨ ਬਾਜ਼ਾਰ ਕੁਰਾਲੀ। ਜਲਦੀ ਜਲਦੀ ਪਹੁੰਚੋ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਕੋਈ ਵੀ ਕਸਟਮਰ ਆਨਲਾਈਨ ਵੀ ਮੰਗਾਉਣਾ ਚਾਹੁੰਦਾ, ਆਨਲਾਈਨ ਵੀ ਹੋ ਜਾਏਗਾ। ਔਰ ਜੇ ਕੋਈ ਕਸਟਮਰ ਪੂਰਾ ਸੈੱਟ ਵਾਈਜ਼ ਮਾਲ ਲਏਗਾ, ਉਹਨੂੰ ਹੋਰ ਲੈਸ ਵੀ ਕੀਤਾ ਜਾਏਗਾ। ਲੇਟੈਸਟ ਡਿਜ਼ਾਈਨ, AK collection, main ਬਾਜ਼ਾਰ ਕੁਰਾਲੀ। ਹੋਲਸੇਲ ਰੇਟਾਂ ਦੀ ਇੱਕੋ ਇੱਕ ਹੱਟੀ, AK collection, main ਬਾਜ਼ਾਰ ਕੁਰਾਲੀ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ।
ਦੇਖੋ ਜੀ, ਆਹ
ਕਲਰ ਦਿਖਾਓ ਜੀ, ਕਲਰ, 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 ਕਲਰ। ਲਓ ਜੀ ਕਲਰ।
ਆਹ ਲਓ ਜੀ, ਕਲਰ ਕਰੋ ਚੈੱਕ ਜੀ, ਕਲਰ।
ਚਾਰ ਚਾਰ ਰੰਗ ਹੈ ਹਰੇਕ ਡਿਜ਼ਾਈਨ ਬਹੁਤ ਸੋਹਣਾ ਮਾਲ ਆਇਆ ਵਾ ਐਤਕੀ ਜੀ। ਛੇਤੀ ਕਰੋ ਜੀ ਮੋਂਟੀ ਵੀਰ ਜੀ। ਹਾਂਜੀ।
ਆਹ ਲਓ ਜੀ, ਆਹ ਦੇਖੋ ਪ੍ਰਿੰਟ, ਬਹੁਤ ਹੀ ਸੋਹਣਾ ਜ਼ਿਗਜ਼ੈਗ ਵਾਲਾ ਪ੍ਰਿੰਟ ਹੈ ਜੀ।
ਆ ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਗ੍ਰੇ ਔਰ ਬਲੂ ਦਾ ਕੰਬੀਨੇਸ਼ਨ।
ਇਹਦੇ ਵਿੱਚ ਘੱਟੋ ਘੱਟ ਨਹੀਂ ਤੁਹਾਨੂੰ 100 ਡਿਜ਼ਾਈਨ ਦਿਖਾ ਮਿਲ ਚੁੱਕੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ, 100 ਤੋਂ 200 ਕਲਰ ਨੇ ਜੀ। ਹਰ ਇੱਕ ਡਿਜ਼ਾਈਨ ਦਾ ਆਪਣਾ ਕਲਰ, ਆਪਣਾ ਡਿਜ਼ਾਈਨ ਹੈ। ਜਿਹੜਾ ਵੀ ਮੇਰੀ ਭੈਣ ਨੂੰ ਪੀਸ ਪਸੰਦ ਆਂਦਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਕੇ। ਕਰੇਵ ਦੇ ਸੂਟ ਨੇ, ਕਰੇਵ ਦੀਆਂ ਸਲਵਾਰਾਂ ਹੈ, ਪ੍ਰਿੰਟਡ ਦੁਪੱਟੇ ਨੇ। ਜਿਹਨੂੰ ਵੀ ਪਸੰਦ ਹੈ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਕੇ ਆਪਣਾ ਨਾਲ ਦੀ ਨਾਲ ਫੋਟੋ ਖਿੱਚ ਕੇ ਸੇਵ ਕਰ ਲਓ ਔਰ ਆ ਕੇ ਆਪਣਾ ਲੈ ਜਾਓ।
ਇੰਗਲਿਸ਼ ਦੁਪੱਟੇ
ਜਿਹੜੀ ਵੀ ਰੇਟ ਤੁਹਾਨੂੰ ਦੱਸਿਆ ਗਿਆ ਫਿਕਸ ਰਹੇਗਾ, ਕੋਈ ਰੇਟ ਦੇ ਵਿੱਚ ਬਾਰਗੇਨਿੰਗ ਨਹੀਂ ਹੋਏਗੀ, ਰੇਟ ਫਿਕਸ ਰਹੇਗਾ।
ਕੋਈ ਤੋਲ।